ਪੰਜਾਬੀ ਸਾਹਿਤ ਸਭਾ ਬਾਬਾ ਬਕਾਲਾ ਦੇ ਵੱਲੋਂ ਅੱਜ ਇੱਥੇ ਇੱਕ ਅ, ਸਾਹਿਤਕ ਪ੍ਰੋਗਰਾਮ ਕਰਵਾਇਆ ਗਿਆ। ਤਾਂ ਬਿਲਕੁਲ ਇਹ ਬਾਬਾ ਬਕਾਲਾ ਸਾਹਿਤ ਸਭਾ ਜਿਹੜੀ ਹੈ, ਇਹ ਪੰਜਾਬੀ ਮਾਂ ਬੋਲੀ ਨੂੰ ਜਿੰਦਾ ਰੱਖਣ ਦੇ ਲਈ ਸਮੇਂ-ਸਮੇਂ ਦੇ ਉੱਤੇ ਵੱਡੇ ਉਪਰਾਲੇ ਕਰਦੀ ਹੈ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਇਸ ਵਕਤ ਪੰਜਾਬੀ ਸਾਹਿਤ ਸਭਾ ਬਾਬਾ ਬਕਾਲਾ ਦੇ ਵੱਲੋਂ ਜਿਹੜਾ ਇੱਥੇ ਇੱਕ ਪ੍ਰੋਗਰਾਮ ਕਰਵਾਇਆ ਗਿਆ, ਤਾਂ ਉਸ ਦੇ ਵਿੱਚ ਸ਼ਾਇਰਾ ਮੈਡਮ ਗੁਰਚਰਨ ਕੌਰ ਜੀ ਇੱਥੇ ਪਹੁੰਚੇ ਨੇ।
ਗੁਰਚਰਨ ਕੌਰ।
ਮੈਡਮ, ਆਪਣਾ ਰੈਫਰੈਂਸ ਦਿਓ ਔਰ ਅੱਜ ਇੱਥੇ ਕਿੱਦਾਂ ਆਉਣਾ ਹੋਇਆ ਜੀ?
ਹਾਂਜੀ, ਮੈਂ ਦੱਸਣਾ ਚਾਹਾਂਗੀ ਕਿ ਮੇਰਾ ਨਾਮ ਡਾਕਟਰ ਗੁਰਚਰਨ ਕੌਰ ਕੋਚਰ ਹੈ ਔਰ ਮੈਂ ਲੁਧਿਆਣਾ ਪੰਜਾਬੀ ਸਾਹਿਤ ਅਕੈਡਮੀ ਦੀ ਮੀਤ ਪ੍ਰਧਾਨ ਹਾਂ। ਔਰ ਅੱਜ ਜੋ ਪੰਜਾਬੀ ਸਾਹਿਤ ਸਭਾ ਬਾਬਾ ਬਕਾਲਾ ਸਾਹਿਬ ਵੱਲੋਂ ਪ੍ਰੋਗਰਾਮ ਕਰਾਇਆ ਗਿਆ ਹੈ, ਉਹ ਬਹੁਤ ਹੀ ਵਧੀਆ ਪ੍ਰੋਗਰਾਮ ਸੀ, ਕਿਉਂਕਿ ਪੰਜਾਬੀ ਮਾਂ ਬੋਲੀ, ਪੰਜਾਬੀ ਸਾਹਿਤ, ਪੰਜਾਬੀ ਸੱਭਿਆਚਾਰ ਦੀ ਪ੍ਰਸਾਰ, ਪ੍ਰਚਾਰ ਅਤੇ ਪ੍ਰਫੁੱਲਤਾ ਲਈ ਨਿਰੰਤਰ ਇਹ ਕੰਮ ਕਰ ਰਹੇ ਨੇ ਤੇ ਉਹਨਾਂ ਦੀ ਲੜੀ ਦੇ ਵਿੱਚ ਹੀ ਅੱਜ ਦਾ ਇਹ ਪ੍ਰੋਗਰਾਮ ਸੀ, ਜਿਸ ਦੇ ਵਿੱਚ ਮੈਂ ਦੇਖਿਆ ਕਿ ਬਹੁਤ ਦੂਰ ਦੂਰ ਤੋਂ ਜਿਹੜੇ ਸੀਗੇ ਉਹ ਸ਼ਾਇਰ ਲੋਕ ਪਹੁੰਚੇ, ਸ਼ਾਇਰਾਵਾਂ ਵੀ ਪਹੁੰਚੀਆਂ ਔਰ ਇੱਕ ਬਹੁਤ ਵਧੀਆ ਕਵੀ ਦਰਬਾਰ ਹੋਇਆ, ਜਿਹਦੇ ਵਿੱਚ ਨਿਵੇਕਲੇ ਵਿਸ਼ੇ ਲਏ ਗਏ ਔਰ ਜੋ ਸਾਡੇ ਸਮਾਜ ਦੇ ਵਿੱਚ ਸਾਡੇ ਵਾਪਰ ਰਿਹਾ ਅੱਜ, ਉਹਨਾਂ ਸਾਰੀਆਂ ਘਟਨਾਵਾਂ ਨੂੰ ਇਹਨਾਂ ਨੇ ਉਹ ਬੱਚ- ਅਹ ਕਵੀਆਂ ਨੇ ਦ- ਲਿਆ ਉਹਦੇ 'ਚ। ਔਰ ਮੈਂ ਸੋਚਦੀ ਹਾਂ ਕਿ ਇਦਾਂ ਦੇ ਜੇਕਰ ਉਪਰਾਲੇ ਨੇ, ਜੇ ਹਰ ਸਭਾ ਇਸੇ ਤਰ੍ਹਾਂ ਹੀ ਕਰਦੀ ਰਹੇ ਤੇ ਜਿਹੜੀ ਪੰਜਾਬੀ ਮਾਂ ਬੋਲੀ ਹੈ, ਜਿਹੜੇ ਕਿ ਡਰ ਜਿਹਾ ਬਣਿਆ ਹੋਇਆ ਕਿ ਪਤਾ ਨਹੀਂ ਆਉਂਦੇ ਪੰਜਾਹ ਅਹ ਦੋ ਹਜ਼ਾਰ ਪੰਜਾਹ ਤੱਕ ਸ਼ਾਇਦ ਖਤਮ ਹੋ ਜਾਏਗੀ, ਜੋ ਆਇਆ ਸੀ, ਇਦਾਂ ਕੁਝ ਨਹੀਂ ਹੋਏਗਾ, ਕਿਉਂਕਿ ਸਾਨੂੰ ਪਤਾ ਹੈ ਕਿ ਪੰਜਾਬੀ ਮਾਂ ਬੋਲੀ ਤੇ ਸਾਨੂੰ ਬਹੁਤ ਮਾਣ ਹੈ ਔਰ ਇਹ ਖਤਮ ਹੋ ਹੀ ਨਹੀਂ ਸਕਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਦ ਤੱਕ ਸਾਡੇ ਨਾਲ ਨੇ ਤਾਂ ਉਹ ਬੋਲੀ ਹਮੇਸ਼ਾ ਰਹੇਗੀ, ਕਿਉਂਕਿ ਉਹਨਾਂ ਦੀ ਜਿਹੜੀ ਅ, ਵਿਚਾਰਧਾਰਾ ਹੈ ਉਹ ਸਾਡੇ ਬੱਚੇ ਜਿਹੜੇ ਨੇ ਅੱਜ ਅਡਾਪਟ ਕਰ ਰਹੇ ਨੇ, ਛੋਟੇ ਛੋਟੇ ਬੱਚੇ ਜਿਹੜੇ ਘਰਾਂ ਦੇ ਵਿੱਚ ਪੰਜਾਬੀ ਮਾਂ ਬੋਲੀ ਨੂੰ ਤਰਜੀਹ ਦਿੱਤੀ ਜਾ ਰਹੀ ਹੈ। ਸੋ ਅੱਜ ਦੇ ਪ੍ਰੋਗਰਾਮ ਵਿੱਚ ਮੈਨੂੰ ਇਸ ਕਰਕੇ ਵੀ ਖੁਸ਼ੀ ਹੋਈ ਹੈ ਕਿ ਤੇ ਮੈਂ ਪਾਵਨ ਇਸ ਧਰਤੀ ਤੇ ਆਈ ਹਾਂ, ਪਹਿਲੀ ਵਾਰ ਆਈ ਹਾਂ ਔਰ ਇਸ ਪਾਵਨ ਧਰਤੀ ਤੇ ਆ ਕੇ ਸੱਚ ਜਾਣਿਓ ਮੇਰੀ ਰੂਹ ਨੂੰ ਜੋ ਸਕੂਨ ਮਿਲਿਆ ਹੈ, ਉਹ ਅਲਫਾਜ਼ ਨਹੀਂ ਹੈ ਕਿ ਮੈਂ ਬਿਆਨ ਕਰ ਸਕਾਂ।
ਜੀ।
ਤੇ ਫਿਰ ਇਹਨਾਂ ਸਾਰਿਆਂ ਨੂੰ ਦੇਖ ਕੇ ਤੇ ਵੱਖ-ਵੱਖ ਸਭਾਵਾਂ ਦੇ ਜਿਹੜੇ ਸੀ ਅਹੁਦੇਦਾਰ ਪਹੁੰਚੇ ਹੋਏ ਸੀ।
ਜੀ।
ਸਾਰੀਆਂ ਸਭਾਵਾਂ ਨੇ ਆਪਣੇ ਆਪਣੇ ਜੋ ਕਾਰਜ ਕਰਵਾ ਰਹੇ ਨੇ ਉਹ ਵੀ ਦੱਸੇ, ਪਲੱਸ ਰਚਨਾਵਾਂ ਸੁਣਾਈਆਂ। ਸੋ ਕੁੱਲ ਮਿਲਾ ਕੇ ਇਹ ਜਿਹੜੇ ਅੱਜ ਦਾ ਪ੍ਰੋਗਰਾਮ ਹੈ ਬਹੁਤ ਹੀ ਕਾਮਯਾਬ ਹੋਇਆ ਔਰ ਇਸ ਪ੍ਰੋਗਰਾਮ ਦੇ ਵਿੱਚ ਮੈਂ ਇੱਕ ਸੁਨੇਹਾ ਦਿੱਤਾ ਤੇ ਉਹ ਵੀ ਦੇਣਾ ਚਾਹਾਂਗੀ।
ਮੈਂ ਤੁਹਾਨੂੰ ਪਹਿਲਾਂ ਇਹ ਪੁੱਛਣਾ ਚਾਹੂੰਗਾ ਜੀ ਕਿ ਜਿਹੜੀਆਂ ਪੰਜਾਬੀ ਸਾਹਿਤ ਸਭਾਵਾਂ ਨੇ, ਇਹਨਾਂ ਨੂੰ ਵੀ ਕਈ ਵਾਰੀ ਮਾਂ ਬੋਲੀ ਦੇ ਲਈ ਸੰਘਰਸ਼ ਲੜਨੇ ਪੈਂਦੇ ਨੇ। ਆਖਰ ਉਹ ਕੀ ਇਹੋ ਜਿਹੇ ਜਿਹੜੇ ਉਦੋਂ ਚਾਂਸ ਬਣਦੇ ਨੇ ਵੀ ਜਦੋਂ ਇਹਨਾਂ ਨੂੰ ਸੰਘਰਸ਼ ਕਰਨੇ ਪੈਂਦੇ ਨੇ?
ਹਾਂ, ਸੰਘਰਸ਼ ਸਾਡੀਆਂ ਸਾਹਿਤ ਸਭਾਵਾਂ ਨੂੰ ਕਰਨੇ ਪੈਂਦੇ ਨੇ, ਕਿਉਂਕਿ ਜੋ ਪੰਜਾਬੀ ਮਾਂ ਬੋਲੀ ਦਾ ਪੰਜਾਬ ਦੇ ਵਿੱਚ ਰੁਤਬਾ ਹੋਣਾ ਚਾਹੀਦਾ ਉਹ ਅੱਜ ਵੀ ਨਹੀਂ ਹੈ। ਕਿਉਂਕਿ ਅਸੀਂ ਦੇਖਦੇ ਹਾਂ ਕਿ ਇੱਥੇ ਜਿਹੜੇ ਸਕੂਲ ਨੇ ਉਹ ਨਿੱਜੀਕਰਨ ਦੇ ਅਧੀਨ ਨੇ, ਪ੍ਰਾਈਵੇਟ ਸਕੂਲਾਂ ਦੇ ਵਿੱਚ ਪੰਜਾਬੀ ਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ, ਉੱਥੇ ਪੰਜਾਬੀ ਬੋਲਣ ਤੇ ਜੁਰਮਾਨੇ ਲੱਗਦੇ ਨੇ। ਸੋ ਜਿਸ ਪੰਜਾਬ ਦੀ ਮਾਂ ਬੋਲੀ ਪੰਜਾਬੀ ਹੋਵੇ, ਉੱਥੋਂ ਦੇ ਸਕੂਲਾਂ ਦੇ ਵਿੱਚ ਮਾਂ ਬੋਲੀ ਦੇ ਆਪਣੇ ਬੋਲਣ ਤੇ ਜੁਰਮਾਨੇ ਲੱਗਣ, ਉਹ ਸਭ ਤੋਂ ਵੱਡੀ ਸਾਡੀ ਘਾਟ ਹੈ। ਚਾਹੇ ਸਾਡਾ ਦੋ ਹਜ਼ਾਰ ਅੱਠ ਦਾ ਬਿੱਲ ਬਣਿਆ ਹੋਇਆ, ਪਰ ਉਹਦੇ 'ਚ ਬੜੀਆਂ ਖਾਮੀਆਂ ਨੇ, ਕਿਉਂਕਿ ਸਾਡੇ ਦਫ਼ਤਰਾਂ ਦੇ ਵਿੱਚ ਵੀ ਜੋ ਪੰਜਾਬੀ ਚ ਕਾਰਜ ਹੋਣਾ ਚਾਹੀਦਾ ਹਾਲੇ ਵੀ ਨਹੀਂ ਹੋ ਰਿਹਾ। ਹਾਲੇ ਵੀ ਅੰਗਰੇਜ਼ੀ ਦੇ ਵਿੱਚ ਜਿਹੜੀਆਂ ਨੇ ਚਿੱਠੀਆਂ ਪੱਤਰ ਜਿਹੜੇ ਨੇ ਕਾਰ ਜੋ ਹੁੰਦਾ ਹੈ।
ਪਰ ਡਾਕਟਰ ਸਾਹਿਬ, ਅਗਰ ਦੇਖਿਆ ਜਾਵੇ ਤਾਂ ਸਰਕਾਰਾਂ ਸਮੇਂ-ਸਮੇਂ ਦੇ ਉੱਤੇ ਇਹ ਪੱਕਿਆ ਕਰਦੀਆਂ ਨੇ ਕਿ ਬਈ ਜਿਹੜੇ ਦਫ਼ਤਰਾਂ ਦੇ ਵਿੱਚ ਬੋਰਡ ਨੇ ਪੰਜਾਬੀ ਦੇ ਵਿੱਚ ਨੇਮ ਪਲੇਟਾਂ ਲੱਗੀਆਂ ਹੋਣੀਆਂ ਚਾਹੀਦੀਆਂ ਨੇ, ਤੇ ਫਿਰ ਉਹਦੇ ਬਾਵਜੂਦ ਵੀ ਇਸ ਤਰ੍ਹਾਂ ਦਾ ਜਿਹੜਾ ਵਾਪਰਨਾ ਉਹਨੂੰ ਕਿਵੇਂ ਵੇਖਦੇ ਹੋ?
ਹਾਂ, ਮੈਂ ਇਹ ਵੀ ਦੇਖਦੀ ਹਾਂ ਕਿ ਦੇਖੋ, ਕਹਿ ਦੇਣਾ ਕਿ ਹਾਂ ਜੀ ਇੰਨੇ ਤੱਕ ਇੰਨੀ ਤਰੀਕ ਤੱਕ ਜਿਹੜੇ ਨੇ ਸਾਰੇ ਜਿਹੜੇ ਦੁਕਾਨਾਂ ਦੇ ਕਾਰਖਾਨਿਆਂ ਦੇ ਜਿਹੜੇ ਬੋਰਡ ਨੇ ਉਹ ਪੰਜਾਬੀ 'ਚ ਲੱਗ ਜਾਣ, ਉਹ ਕਾਫੀ ਨਹੀਂ ਹੁੰਦਾ। ਉਹਦੇ ਉੱਤੇ ਤੁਹਾਨੂੰ ਸਖਤੀ ਵੀ ਕਰਨੀ ਪਏਗੀ, ਪਰ ਸਖਤੀ ਕਿਰਿਆਤਮਕ ਰੂਪ 'ਚ ਨਹੀਂ ਹੁੰਦੀ। ਇਸੇ ਤਰ੍ਹਾਂ ਭਾਸ਼ਾ ਵਿਭਾਗ ਵੱਲੋਂ ਵੀ ਤਕਰੀਬਨ ਕਈ ਵਾਰੀ ਇਸ ਤਰ੍ਹਾਂ ਹੀ ਹੁੰਦਾ ਕਿ ਕਿਹਾ ਜਾਂਦਾ ਕਿ ਹਰ ਸਕੂਲ ਦੇ ਵਿੱਚ ਜਿਹੜੀ ਹੈ ਪੰਜਾਬੀ ਪੜ੍ਹਾਈ ਜਾਏਗੀ, ਜਾ ਕੇ ਅਸੀਂ ਚੈਕਿੰਗ ਕਰਦੇ ਹਾਂ, ਪਰ ਨਹੀਂ ਹੋ ਰਹੀ, ਕਿਉਂਕਿ ਜਦ ਤੱਕ ਅਸੀਂ ਇਹਨੂੰ ਗੰਭੀਰਤਾ ਨਾਲ ਨਹੀਂ ਲੈਂਦੇ ਤਦ ਤੱਕ ਮਸਲੇ ਹੱਲ ਨਹੀਂ ਹੁੰਦੇ। ਇਹਦੇ ਲਈ ਸਾਹਿਤ ਸਭਾਵਾਂ ਸਾਰੀਆਂ ਨੇ ਉਹ ਸੰਘਰਸ਼ ਕਰ ਰਹੀਆਂ ਨੇ।
ਸ਼ਾਇਰਾਂ ਦੇ ਵਿੱਚ ਤੁਹਾਡਾ ਵੀ ਕਾਫੀ ਨਾਮ ਉੱਚਾ ਹੈ ਜੀ, ਤੁਹਾਡਾ ਕੈਰੀਅਰ ਜਿਹੜਾ ਉਹ ਤਾਂ ਇੱਕ ਜੌਬ ਦਾ ਰਿਹਾ, ਤਾਂ ਫਿਰ ਇਸ ਖੇਤਰ ਦੇ ਵਿੱਚ ਆਉਣ ਦਾ ਕਿਵੇਂ ਮਨ ਬਣਿਆ?
ਹਾਂ, ਮੈਂ ਸਿੱਖਿਆ ਖੇਤਰ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਐਜ਼ ਏ ਲੈਕਚਰਰ ਰਹੀ। ਮੇਰੇ ਪ੍ਰਿੰਸੀਪਲ ਦੀ ਵੀ ਆਈ ਸੀ, ਪਰ ਮੈਂ ਉਹ ਨਹੀਂ ਮਤਲਬ ਨਹੀਂ ਨੌਕਰੀ ਲਈ, ਕਿਉਂਕਿ ਮੈਂ ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਵਾਤਾਵਰਨ ਸੀ ਉਹ ਬਹੁਤ ਹੀ ਵਧੀਆ ਲੱਗਿਆ ਔਰ ਉੱਥੇ ਮੈਂ ਬਹੁਤ ਮਿਹਨਤ ਕੀਤੀ, ਕਿਉਂਕਿ ਮੈਂ ਸੋਚਦੀ ਹਾਂ ਕਿ ਜਦੋਂ ਵੀ ਤੁਸੀਂ ਅੱਗੇ ਨਿਕਲਣਾ ਹੈ ਤਾਂ ਤੁਹਾਨੂੰ ਉਸ ਖੇਤਰ ਵਿੱਚ ਪੂਰੀ ਲਗਨ, ਮਿਹਨਤ, ਇਮਾਨਦਾਰੀ ਦੇ ਨਾਲ ਕੰਮ ਕਰਨਾ ਪੈਂਦਾ। ਸੋ ਸਾਹਿਤ ਦੇ ਖੇਤਰ 'ਚ ਕੀਤਾ, ਪੰਜਾਬ ਸਰਕਾਰ ਵੱਲੋਂ ਰਾਜ ਪੁਰਸਕਾਰ ਮਿਲਿਆ ਔਰ ਬੈਸਟ ਟੀਚਰ ਦਾ ਮੈਨੂੰ ਨੈਸ਼ਨਲ ਲੈਵਲ ਤੇ ਗਵਰਨਮੈਂਟ ਆਫ ਇੰਡੀਆ ਵੱਲੋਂ ਉਸ ਸਮੇਂ ਦੇ ਰਾਸ਼ਟਰਪਤੀ ਡਾਕਟਰ ਏ ਪੀ ਜੇ ਅਬਦੁਲ ਕਲਾਮ ਵੱਲੋਂ ਨੈਸ਼ਨਲ ਅਵਾਰਡ ਮਿਲਿਆ।
ਡਾਕਟਰ ਸਾਹਿਬ, ਆਪਣੀਆਂ ਕੋਈ ਰਚਨਾਵਾਂ ਜਿਹੜੀਆਂ ਨੇ ਉਹ ਸਾਨੂੰ ਬੋਲ ਕੇ ਸੁਣਾਓ ਪਲੀਜ਼।
ਹਾਂ, ਮੈਂ ਇੱਕ ਕਰਨੀ ਆ। ਤੋ ਮੈਂ ਝਾਰਖੰਡ ਦੇ ਕਬਾਇਲੀ ਖੇਤਰਾਂ 'ਚ ਗਈ ਸੀ, ਉੱਥੇ ਜਿਹੜੇ ਬੱਚਿਆਂ ਨੂੰ, ਮੁੰਡੇ ਨੂੰ ਹੀਰਾ ਔਰ ਜਿਹੜੀਆਂ ਬੇਟੀਆਂ ਨੂੰ ਪੱਥਰ ਕਹਿੰਦੇ ਨੇ, ਔਰ ਪੰਜਾਬ ਵਿੱਚ ਵੀ ਇੱਕ ਲੜਕੀ ਤੋਂ ਬਾਅਦ ਦੂਜੀ ਲੜਕੀ ਹੋ ਜਾਏ ਤੇ ਕਹਿੰਦੇ ਪੱਥਰ ਆ ਗਿਆ।
ਜੀ।
ਸੋ ਮੈਂ ਲਿਖਿਆ ਸੀ, ਛੱਡ ਦੇ ਕੋਚਰ ਕਹਿਣਾ ਪੱਥਰ ਕੁੜੀਆਂ ਨੂੰ, ਛੱਡ ਦੇ ਪੱਥਰ ਕਹਿਣਾ ਕੋਚਰ ਕੁੜੀਆਂ ਨੂੰ, ਕਹਿ ਕੇ ਗੀਤ ਰਬਾਈ ਗਜ਼ਲ ਬੁਲਾਇਆ ਕਰ। ਫੁੱਲ ਤੇ ਕਲੀਆਂ ਦੋਵੇਂ ਮਹਿਕਾਂ ਵੰਡਦੇ ਨੇ, ਫੁੱਲ ਤੇ ਕਲੀਆਂ ਦੋਵੇਂ ਮਹਿਕਾਂ ਵੰਡਦੇ ਨੇ, ਦੋਹਾਂ ਦੀ ਹੀ ਕਦਰ ਬਰਾਬਰ ਪਾਇਆ ਕਰ, ਦੋਹਾਂ ਦੀ ਹੀ ਕਦਰ ਬਰਾਬਰ ਪਾਇਆ ਕਰ।
ਬਹੁਤ ਖੂਬ ਜੀ। ਔਰ ਸਾਡੇ ਸਮਾਜ ਦੇ ਵਿੱਚ ਨਸ਼ਿਆਂ ਦਾ ਕਾਫੀ ਜ਼ਿਆਦਾ ਜਿਹੜਾ ਬੋਲਬਾਲਾ ਅੱਜ ਬਣਿਆ ਹੈ, ਉਹਦੇ ਲਈ ਵੀ ਕੋਈ ਗੱਲ?
ਹਾਂ, ਮੈਂ ਨਸ਼ਿਆਂ ਦੇ ਬਰਖਲਾਫ ਵੀ ਬਹੁਤ ਲਿਖ ਰਹੀ ਹਾਂ। ਤੋਂ ਇੱਕ ਮੈਂ ਸੁਣਾਤਾ ਕਿ ਅੱਜ ਜੋ ਪੇਸ਼ ਕੀਤਾ, ਜਵਾਨੀ ਅਸਾਡੀ ਹੈ ਪੈ ਗਈ ਕੁਰਾਹੇ, ਉਹ ਨਸ਼ਿਆਂ ਦੀ ਦਲਦਲ 'ਚ ਧਸਦੀ ਹੀ ਜਾਏ। ਬਚਾਉਣਾ ਜੇ ਕੋਚਰ ਭਵਿੱਖ ਪੀੜ੍ਹੀਆਂ ਦਾ, ਤਾਂ ਵਿਕ ਰਹੀਆਂ ਥਾਂ ਥਾਂ ਬਲਾਵਾਂ ਨੂੰ ਰੋਕੋ। ਤੋ ਇਹਨਾਂ ਹੱਥਾਂ ਪੈਰਾਂ ਤੇ ਬਾਹਾਂ ਨੂੰ ਰੋਕੋ, ਜੋ ਕੱਟਦੇ ਬਿਰਖ ਦੀਆਂ ਛਾਵਾਂ ਨੂੰ ਰੋਕੋ।
ਲੈ ਜਾਓ, ਲੈ ਜਾਓ, ਉਹ ਲਾ ਲਿਓ ਮਾਈਕ ਲਾ
ਕਿਤੇ ਮੌਤ ਹੋ ਜਾਏ ਨਾ ਰੋਸ਼ਨੀ ਦੀ, ਨਾ ਬੁੱਝ ਜਾਏ ਦੀਵਾ ਹਵਾਵਾਂ ਨੂੰ ਰੋਕੋ।
ਤਾਂ ਬਿਲਕੁਲ ਇਹ ਸਨ ਮੈਂ ਡਾਕਟਰ ਗੁਰਚਰਨ ਕੌਰ ਜੀ, ਜਿਹੜੇ ਅੱਜ ਇੱਥੇ ਪੰਜਾਬੀ ਸਾਹਿਤ ਸਭਾ ਬਾਬਾ ਬਕਾਲਾ ਦੇ ਵਿੱਚ ਪਹੁੰਚੇ ਸਨ ਔਰ ਉਹਨਾਂ ਦੇ ਵੱਲੋਂ ਜਿਹੜਾ ਸਮਾਜ ਨੂੰ ਸੇਧ ਦੇਣ ਦੇ ਲਈ ਇੱਕ ਵੱਡਾ ਮੈਸੇਜ ਜਿਹੜਾ ਦਿੱਤਾ ਗਿਆ। ਜਗਬਾਣੀ ਟੀਵੀ ਦੇ ਲਈ ਕੈਪਟਨ ਸਿੰਘ ਮਹਿਤਾ ਚੌਂਕ, ਅੰਮ੍ਰਿਤਸਰ।